ਪੰਜਾਬ ਕਾਂਗਰਸ ਦੇ ਵਿੱਚ ਨਵਾਂ ਘਮਸਾਨ ਸ਼ੁਰੂ ਹੋ ਚੁੱਕਿਆ ਹੈ। ਇੱਕ ਵਾਰ ਫਿਰ ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ ਤੇ ਚਰਨਜੀਤ ਸਿੰਘ ਚੰਨੀ ਆਹਮੋ ਸਾਹਮਣੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਆਖਰਕਾਰ ਪੰਜਾਬ ਕਾਂਗਰਸ ਦੇ ਵਿੱਚ ਕਿਉਂ ਕਲੇਸ਼ ਖੜਾ ਹੋ ਚੁੱਕਿਆ ਹੈ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ ਕਾਂਗਰਸ ਦੇ ਵਿੱਚ ਇੱਕ ਵਾਰ ਫਿਰ ਕਲੇਸ਼ ਸ਼ੁਰੂ ਹੋ ਚੁੱਕਿਆ, ਆਖਰਕਾਰ ਕਹਾਣੀ ਕੀ ਹੈ?
ਗਗਨ, ਕਹਾਣੀ ਕੋਈ ਵੈਸੇ ਤਾਂ ਕਾਂਗਰਸੀਆਂ ਦਾ ਕਲੇਸ਼ ਕਦੀ ਕਿਸੇ ਤੋਂ ਲੁਕਿਆ ਛਿਪਿਆ ਨਹੀਂ ਰਿਹਾ। ਕਾਂਗਰਸੀ ਇੱਕ ਧੜਾ ਪਰਲੇ ਬੰਨੇ ਨੂੰ ਜਾਂਦਾ ਹੈ, ਇੱਕ ਉਰਲੇ ਬੰਨੇ ਨੂੰ ਜਾਂਦਾ ਹੈ। ਕਾਂਗਰਸੀਆਂ ਦੇ ਅੰਦਰ ਇਹ ਹਮੇਸ਼ਾ ਹੀ ਚੱਲਦਾ ਰਿਹਾ ਤੇ ਕਾਂਗਰਸ ਹਾਈ ਕਮਾਨ ਨੂੰ ਇਹ ਚੀਜ਼ਾਂ ਸੂਟ ਵੀ ਕਰਦੀਆਂ ਰਹੀਆਂ ਨੇ। ਕੱਲ੍ਹ ਸ਼ਾਮੀ ਕਾਂਗਰਸ ਨੇ ਇੱਕ ਲਿਸਟ ਜਾਰੀ ਕੀਤੀ, ਇੱਕ ਸੂਚੀ ਜਾਰੀ ਕੀਤੀ ਜ਼ਿਲ੍ਹਾ ਪ੍ਰਧਾਨਾਂ ਦੀ, ਨਵੇਂ ਜ਼ਿਲ੍ਹਾ ਪ੍ਰਧਾਨਾਂ ਦੀ। ਉਸ ਸੂਚੀ ਨੂੰ ਜਦੋਂ ਤੁਸੀਂ ਦੇਖਦੇ ਹੋ ਤਾਂ ਤੁਹਾਨੂੰ ਇਹ ਕਲੇਸ਼ ਸਾਫ਼ ਨਜ਼ਰ ਆ ਜਾਂਦਾ। ਕਲੇਸ਼ ਕਹਿ ਲਓ, ਕਨਫਲਿਕਟ ਕਹਿ ਲਓ, ਧੜੇਬੰਦੀ ਕਹਿ ਲਓ, ਲੋਬਿੰਗ ਕਹਿ ਲਓ, ਉਹਦੀ ਝਲਕ ਸਾਫ਼ ਦਿਖਾਈ ਦਿੰਦੀ ਆ। ਇਸ ਲਿਸਟ ਦੇ ਵਿੱਚ ਵੱਡੇ ਆਗੂਆਂ, ਖਾਸ ਕਰਕੇ ਰਾਣਾ ਗੁਰਜੀਤ, ਆਸ਼ੂ, ਚਰਨਜੀਤ ਸਿੰਘ ਚੰਨੀ, ਪ੍ਰਗਟ ਸਿੰਘ ਦੇ ਧੜੇ ਨੂੰ ਠਿੱਬੀ ਲਾਈ ਗਈ ਹੈ, ਸ਼ਰੇਆਮ ਠਿੱਬੀ ਲਾਈ ਗਈ ਹੈ। ਦੋ ਤਿੰਨ ਥਾਵਾਂ 'ਤੇ ਕਲੀਅਰ ਰਿਪੋਰਟ ਹੈ ਕਿ ਉਸ ਧੜੇ ਦੇ ਬੰਦਿਆਂ ਨੂੰ ਪਰਾਂ ਰੱਖ ਕੇ ਹੋਰ ਜ਼ਿਲ੍ਹਾ ਪ੍ਰਧਾਨ ਬਣਾਏ ਗਏ, ਜਿਹੜੇ ਵੜਿੰਗ ਦੇ, ਬਾਜਵੇ ਦੇ, ਸੁੱਖੀ ਰੰਧਾਵਾ ਯਾਨੀ ਕਿ ਸੁਖਜਿੰਦਰ ਰੰਧਾਵਾ ਦੇ ਨੇੜਲੇ ਲੋਕ ਸੀ। ਜੇਕਰ ਲਿਸਟ ਤੇ ਨਿਗਾਹ ਮਾਰੀ ਜਾਵੇ, ਅੰਮ੍ਰਿਤਸਰ ਤੋਂ ਸ਼ੁਰੂ ਕਰ ਲਓ ਤੇ ਤਰਨ ਤਾਰਨ ਤੱਕ, ਤੁਹਾਨੂੰ 90% ਲੋਕ ਉਹ ਮਿਲਣਗੇ ਜਿਹੜੇ ਵੜਿੰਗ ਜਾਂ ਸੁੱਖੀ ਰੰਧਾਵਾ ਦੇ ਕੈਂਪ ਦੇ ਬੰਦੇ ਆ, ਧੜੇ ਦੇ ਬੰਦੇ ਆ, ਉਸ ਲੋਬਿੰਗ ਦਾ ਹਿੱਸਾ ਨੇਗੇ। ਸ਼ੁਰੂ ਕਰ ਲਈਏ ਆਪਾਂ ਅੰਮ੍ਰਿਤਸਰ ਤੋਂ ਹੀ ਸ਼ੁਰੂ ਕਰ ਲਈਏ, ਉੱਥੇ ਵੀ ਸਾਰਾ ਦਾ ਸਾਰਾ ਅਸਰ ਜਿਹੜਾ ਉਹ ਦਿਖਾਈ ਦਿੰਦਾ ਹੈ। ਯਾਨੀ ਕਿ ਅੰਮ੍ਰਿਤਸਰ ਦਿਹਾਤੀ ਦੇ ਡੈਨੀ ਹੋਰੀ ਪ੍ਰਧਾਨ ਲਾਏ ਗਏ ਆ। ਡੈਨੀ ਹੋਰਾਂ ਬਾਰੇ ਇਹ ਹੈ ਕਿ ਉਹਨਾਂ ਦੀ ਦਿੱਲੀ 'ਚ ਵੀ ਵਧੀਆ, ਯਾਨੀ ਕਿ ਹਾਈ ਕਮਾਨ ਨਾਲ ਵੀ ਉਹਨਾਂ ਦੀ ਵਧੀਆ, ਉਹਨਾਂ ਦੀ ਚੰਨੀ ਨਾਲ ਵੀ ਠੀਕ ਠਾਕ ਬਣਦੀ ਹੈ, ਉਹਨਾਂ ਦੀ ਵੜਿੰਗ ਹੋਰਾਂ ਨਾਲ ਵੀ ਠੀਕ ਠਾਕ ਬਣਦੀ ਹੈ, ਸੁੱਖੀ ਨੂੰ, ਯਾਨੀ ਕਿ ਉਹ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਸਾਂਝੇ ਜਿਹੇ ਬੰਦੇ ਨੇ। ਤੇ ਉੱਥੇ
ਬਾਜਵਾ ਸਾਹਿਬ, ਉੱਥੇ ਡੈਨੀ ਹੋਰੀ ਵੀ ਹਮੇਸ਼ਾ ਚੰਨੀ ਦੇ ਬਰਾਬਰ ਦਲਿਤ ਚਿਹਰਾ ਹੋਣ ਦਾ ਹਮੇਸ਼ਾ ਦਮ ਵੀ ਭਰਦੇ ਹੋਏ ਨਜ਼ਰ ਆਉਂਦੇ ਨੇ।
ਬਿਲਕੁਲ ਗਗਨ, ਡੈਨੀ ਹੋਰੀ ਜਿਸ ਭਾਈਚਾਰੇ ਨਾਲ ਸੰਬੰਧ, ਜਿਸ ਬਰਾਦਰੀ ਨਾਲ ਸੰਬੰਧਿਤ ਨੇ, ਉਹ ਵਾਲਮੀਕੀ ਸਿੱਖਾਂ ਹੈ ਤੇ ਉਹ ਪਹਿਲਾਂ ਹੀ ਮਾਰਜਨਲਾਈਜੇਸ਼ਨ ਜਿਹੜਾ ਤਬਕਾ ਹੈ ਸਮਾਜ ਦਾ ਉਹ ਹੈਗਾ ਆ। ਚੰਨੀ ਹੁਣੀ ਰਵਿਦਾਸੀਆ ਭਾਈਚਾਰੇ ਨਾਲ ਸੰਬੰਧਿਤ ਨੇ। ਡੈਨੀ ਹੋਰਾਂ ਨੇ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਚੱਲ ਰਹੀ ਸੀ, ਉਸ ਸਮੇਂ ਵੀ ਇਸ ਮੁੱਦੇ ਨੂੰ ਚੱਕਿਆ, ਇੱਕ ਚੈਟ ਵਾਇਰਲ ਹੋਈ, ਉਸ ਚੈਟ ਦੇ ਵਿੱਚ ਬੜਾ ਕੁਛ ਡੈਨੀ ਹੋਰਾਂ ਨੇ ਕਿਹਾ। ਫਿਰ ਉਧਰੋਂ ਜਵਾਬ ਆਇਆ ਕਿ ਉਹ ਰਾਜਕੁਮਾਰ ਵੇਰਕਾ ਵੀ ਵਾਲਮੀਕੀ ਸਮਾਜ ਚੋਂ ਆਉਂਦੇ ਆ, ਤਾਂ ਵੀ ਰਾਜਕੁਮਾਰ ਵੇਰਕਾ ਅਕੋਮੋਡੇਟ ਕੀਤੇ ਹੋਏ ਆ। ਡੈਨੀ ਹੋਰਾਂ ਨੇ ਇੱਕ ਰੈਲੀ ਵੀ ਕੀਤੀ ਆਪਣੇ ਆਪ ਨੂੰ ਮੁੱਖ ਮੰਤਰੀ ਦੇ, ਖੈਰ ਉਹਨਾਂ ਨੇ ਡਾਇਰੈਕਟ ਤਾਂ ਨਹੀਂ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਤੌਰ ਤੇ ਪੇਸ਼ ਕੀਤਾ, ਪਰ ਉਹ ਡੈਨੀ ਇਸ ਲੋਬੀ ਦਾ ਹਿੱਸਾ ਨੇ ਕਿ ਚਰਨਜੀਤ ਸਿੰਘ ਚੰਨੀ ਸਿਰਫ ਰਵਿਦਾਸੀਆ ਬਰਾਦਰੀ ਦੇ ਲੀਡਰ ਨੇ।
ਡੈਨੀ ਹੋਰੀ ਵਾਲਮੀਕੀ ਬਰਾਦਰੀ ਦਾ ਲੀਡਰ ਬਣਨ ਦੀ ਕੋਸ਼ਿਸ਼ ਨੇ, ਕਾਂਗਰਸ ਦੇ ਅੰਦਰ ਇਹ ਹੋੜ ਲੱਗੀ ਹੋਈ ਹੈ। ਚੰਨੀ ਨੂੰ ਲਗਭਗ ਚੰਨੀ ਵਾਲਾ ਮਾਮਲੇ ਦੇ ਵਿੱਚ ਤਾਂ ਇਹ ਕਹਿ ਸਕਦੇ ਕਿ ਉਹਨਾਂ ਨੂੰ ਦਲਿਤ ਸਮਾਜ ਨੇ, ਚਾਹੇ ਉਹ ਕਿਸੇ ਵੀ ਤਬਕੇ ਨਾਲ ਸੰਬੰਧਿਤ ਹੋਵੇ, ਉਹਨੇ ਕਿਸੇ ਨੇ ਘੱਟ ਕਿਸੇ ਨੇ ਵੱਧ ਐਕਸੈਪਟ ਕੀਤਾ ਆ। ਡੈਨੀ ਹੁਣੀ ਉਸ ਕੋਸ਼ਿਸ਼ 'ਚ ਨੇਗੇ ਤੇ ਡੈਨੀ ਹੋਰਾਂ ਦੇ ਮੁਕਾਬਲੇ 'ਚ ਸੀਗੇ ਸੁੱਖ ਸਰਕਾਰੀਆ ਦੇ ਭਤੀਜੇ, ਉਹਨਾਂ ਨੂੰ ਨੈਗਲੈਕਟ ਕਰਕੇ ਡੈਨੀ ਹੋਰੀ ਬਣੇ ਆ। ਉਹਨਾਂ ਦੀ ਵੀ ਕਾਫੀ ਲੌਬਿੰਗ ਚੱਲ ਰਹੀ ਸੀਗੀ ਤੇ ਡੈਨੀ ਹੋਰਾਂ ਨੂੰ ਉਸ ਲੌਬਿੰਗ ਦੇ ਹਿੱਸੇ ਦੇ ਵਿੱਚੋਂ ਲਿਆਂਦਾ ਗਿਆ ਆ। ਇਹ ਚੀਜ਼ ਜਿਹੜੀ ਹੈ ਅੰਮ੍ਰਿਤਸਰ ਵਾਲੇ ਮਾਮਲੇ ਦੇ ਵਿੱਚ ਸਪਸ਼ਟ ਹੁੰਦੀ ਹੈ। ਜਿਹੜੇ ਅੰਮ੍ਰਿਤਸਰ ਸ਼ਹਿਰੀ ਦੇ ਲਾਏ ਗਏ ਨੇਗੇ, ਉਹ ਵੀ ਕਿਹਾ ਜਾਂਦਾ ਕਿ ਰਾਜਾ ਕੈਂਪ ਦੇ ਬੰਦੇ ਆ, ਮਦਾਨ ਹੁਣੀ ਰਾਜਾ ਕੈਂਪ ਦੇ ਬੰਦੇ ਆ।
ਮੈਦਾਨ
ਇਸੇ ਤਰ੍ਹਾਂ ਨਾਲ ਜੇ ਅੱਗੇ ਚੱਲ ਲਈਏ, ਗੱਲ ਕਰ ਲੈਂਦੇ ਆ ਸੰਗਰੂਰ ਦੀ ਕਰ ਲਈਏ ਜੇ,
ਜਗਦੇਵ ਗਾਗਾ ਪ੍ਰਧਾਨ ਬਣੇ,
ਜਗਦੇਵ ਗਾਗਾ ਪ੍ਰਧਾਨ ਬਣੇ ਨੇ। ਜਗਦੇਵ ਗਾਗਾ ਵੈਸੇ ਤਾਂ ਸਰਬ ਸਾਂਝੇ ਜੇ ਵਿਅਕਤੀ ਰਹੇ ਹੁਣ ਤੱਕ, ਜਿਵੇਂ ਵਿਚਰਦੇ ਰਹੇ, ਵਿਜੇਂਦਰ ਸਿੰਗਲਾ ਦੇ ਨੇੜੇ ਰਹੇ, ਪਰ ਆਖਰੀ ਦਿਨਾਂ 'ਚ ਕਿਹਾ ਜਾਂਦਾ ਕਿ ਰਾਜਾ ਵੜਿੰਗ ਉਹਨਾਂ ਨੂੰ ਪੁਸ਼ ਕਰ ਰਹੇ ਸੀ।
ਵਿਜੇਂਦਰ ਸਿੰਗਲਾ ਦੇ ਨੇੜੇ ਰਹੇ,
ਕੁਲਬੀਰ ਜੀਰਾ ਤੇ ਜਗਦੇਵ ਗਾਗਾ ਦਾ ਆਪਸ 'ਚ ਸੰਬੰਧ ਹੈ ਇਸ ਕੇਸ ਨੂੰ ਲੈ ਕੇ, ਜੋ ਸੋਰਸਸ ਕਾਂਗਰਸ ਦੇ ਕਨਫਰਮ ਕਰ ਰਹੇ ਆ ਕਿ ਕੁਲਬੀਰ ਜੀਰਾ ਨੂੰ ਫਿਰੋਜ਼ਪੁਰ ਦਾ ਪ੍ਰਧਾਨ ਬਣਾਈ ਰੱਖਣਾ ਸੀ, ਪਰ ਉੱਥੇ ਦਾਅਵਾ ਵੱਡੇ ਤੌਰ ਦੇ ਉੱਤੇ ਇੱਕ ਦਲਿਤ ਆਗੂ ਨੇ ਆਮ ਆਦਮੀ ਪਾਰਟੀ ਚੋਂ ਆਏ ਸੀ 2022 ਦੇ ਵਿੱਚ, ਆਸ਼ੂ ਬਾਂਗੜ, ਟਿਕਟ ਛੱਡ ਕੇ।
ਟਿਕਟ ਛੱਡ ਕੇ ਆਏ ਸੀ।
ਹਾਂ, ਇਹ ਵੀ ਗੱਲ ਦੇਖੋ ਕਿ ਉਹ ਕਾਂਗਰਸ 'ਚ ਉਸ ਸਮੇਂ ਆਏ ਸੀ ਜਦੋਂ ਆਮ ਆਦਮੀ ਪਾਰਟੀ ਦੀ ਲਹਿਰ ਬਣ ਚੁੱਕੀ ਸੀ, ਉਸ ਸਮੇਂ ਉਹਨਾਂ ਨੇ ਟਿਕਟ ਛੱਡਤੀ ਸੀ, ਦਿੱਤੀ ਹੋਈ ਟਿਕਟ ਛੱਡ ਕੇ ਆਏ ਸੀ, ਯਾਨੀ ਕਿ ਉਹ MLA ਹੁੰਦੇ ਜੇ ਉਹ ਉਸ ਵੇਲੇ ਉਹ ਚੋਣ ਲੜ ਜਾਂਦੇ ਤਾਂ ਉਹ ਆਏ ਸੀ, ਉਹਨਾਂ ਦੀ ਦਾਅਵੇਦਾਰੀ ਸੀ ਤੇ ਕਿਹਾ ਜਾਂਦਾ ਕਿ ਉਹ ਦਾਅਵੇਦਾਰੀ ਕਾਫੀ ਸਟਰੋਂਗ ਹੋ ਗਈ ਸੀ, ਉਹ ਆਪਣੀ ਧਰਮ ਪਤਨੀ ਜਾਂ ਆਪਣੇ ਲਈ ਪ੍ਰਧਾਨਗੀ ਦੀ ਦਾਅਵੇਦਾਰੀ ਕਰ ਰਹੇ ਸੀ। ਤੇ ਸੰਗਰੂਰ ਦੇ ਵਿੱਚ ਤਾਂ ਇੱਕ ਅਨਾਰ 100 ਬਿਮਾਰ ਵਾਲੀ ਗੱਲ ਸੀ, 24-25 ਜਾਣੇ ਮੈਦਾਨ ਦੇ ਵਿੱਚ ਸੀਗੇ, ਤਾਂ ਤੋੜ ਕੱਢਿਆ ਗਿਆ ਕਿ ਜਿਹੜਾ ਦਲਿਤ ਭਾਈਚਾਰੇ ਦਾ ਕੋਟਾ ਹੈ ਉਹਨੂੰ ਬਰਾਬਰ ਕਰਨ ਦੇ ਲਈ ਜਗਦੇਵ ਗਾਗਾ ਪ੍ਰਧਾਨ ਬਣਾਏ ਗਏ। ਇਹਦੇ ਵਿੱਚ ਰਾਜਾ ਵੜਿੰਗ ਦੀ ਲੋਬਿੰਗ, ਉਹਨਾਂ ਦੀ ਰਾਜਨੀਤੀ, ਉਹਨਾਂ ਦੇ ਸਿਆਸੀ ਤਿਕੜਮਬਾਜ਼ੀ ਦਾ ਹਿੱਸਾ ਸੀ।
ਤੇ ਕੁਲਵੀਰ ਜੀਰਾ ਸੁਖਜਿੰਦਰ ਹੋਰਾਂ ਦੇ ਨੇੜੇ ਨੇ।
ਕੁਲਬੀਰ ਜੀਰਾ ਸੁਖਜਿੰਦਰ ਰੰਧਾਵਾ ਦੇ ਵੀ ਨੇੜੇ ਨੇ, ਉਹਨਾਂ ਦੀ ਰਾਜਾ ਵੜਿੰਗ ਨਾਲ ਵੀ ਵਧੀਆ ਬਣਦੀ ਹੈ ਤੇ ਉਹਨਾਂ ਦੀ ਵਧੀਆ ਬਣਦੀ ਹੈ ਪ੍ਰਤਾਪ ਬਾਜਵਾ ਹੋਰਾਂ ਨਾਲ ਵੀ, ਯਾਨੀ ਕਿ ਬੇਸਿਕਲੀ ਉਹ ਸੁੱਖੀ ਰੰਧਾਵਾ ਦੇ ਕਾਫੀ ਨੇੜੇ ਮੰਨੇ ਜਾਂਦੇ ਆ। ਤੇ ਰਾਣੇ ਵਾਲਾ ਜਿਹੜਾ ਧੜਾ, ਰਾਣਾ ਗੁਰਜੀਤ ਹੋਣਾ ਵਾਲਾ ਧੜਾ, ਉਹਨਾਂ ਦੇ ਖਿਲਾਫ ਤਾਂ ਉਹਨਾਂ ਨੇ ਸ਼ਰੇਆਮ ਇੰਟਰਵਿਊਆਂ ਦੇ ਦਿੱਤੀਆਂ, ਯਾਨੀ ਕਿ ਉਹ ਤਾਂ ਕਲੀਅਰ ਹੀ ਹੈ ਗੱਲ। ਤਾਂ ਕੁਲਬੀਰ ਜੀਰਾ ਨੂੰ ਅਕੋਮੋਡੇਟ ਕਰਨ ਵਾਸਤੇ, ਕੁਲਬੀਰ ਜੀਰਾ ਨੂੰ ਪ੍ਰਧਾਨ ਬਣਾਉਣ ਵਾਸਤੇ ਜਗਦੇਵ ਗਾਗਾ ਜਿਹੜੇ ਆ ਉਹ ਫਿਰ ਜਗਦੇਵ ਗਾਗਾ ਜਿਹੜਾ ਦਲਿਤ ਭਾਈਚਾਰੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਜਿਹੜਾ ਪ੍ਰਧਾਨ ਬਣਾਇਆ ਗਿਆ। ਯੂਥ ਕਾਂਗਰਸ ਚੋਂ ਆਉਂਦੇ ਆ ਉਹ ਬਹੁਤ ਲੰਬਾ ਸਮਾਂ ਉਹ ਯੂਥ ਕਾਂਗਰਸ ਦੇ ਵਿੱਚ ਜਿਹੜਾ ਉਹ ਵਿਚਰਦੇ ਰਹੇ ਆ ਤੇ ਉਹ ਵਿਜੇਂਦਰ ਸਿੰਗਲਾ ਦੇ ਵੀ ਨੇੜੇ ਰਹੇ ਆ। ਪਰ ਕਿਹਾ ਜਾਂਦਾ ਕਿ ਵੀ ਵਿਜੇਂਦਰ ਸਿੰਗਲਾ ਵਾਲੇ ਮਾਮਲੇ ਦੇ ਵਿੱਚ ਵੀ ਉਹਨਾਂ ਨਾਲੋਂ ਵੱਧ ਲੋਬਿੰਗ ਜਿਹੜੀ ਆ ਉਹ ਰਾਜਾ ਵੜਿੰਗ ਨੇ ਕੀਤੀ ਹੈ ਕਿ ਰਾਜਾ ਵੜਿੰਗ ਦੀ ਇੱਕ ਕਾਢ ਸੀ ਜਗਦੇਵ ਗਾਗਾ ਨੂੰ ਪ੍ਰਧਾਨ ਬਣਾਉਣਾ ਤੇ ਜਗਦੇਵ ਗਾਗਾ ਪ੍ਰਧਾਨ ਬਣ ਗਏ ਆ।
ਰਾਜੇ ਵੜਿੰਗ ਨੇ ਕੀਤੀ। ਉਧਰ ਗੁਰਦਾਸਪੁਰ ਦੇ ਵਿੱਚ ਵੀ ਲਗਭਗ ਸੁਖਜਿੰਦਰ ਰੰਧਾਵਾ ਹੋਰਾਂ ਦੀ ਚੱਲਦੀ ਹੋਈ ਦੇਖੀ ਜਾ ਸਕਦੀ ਹੈ।
ਬਿਲਕੁਲ ਗਗਨ, ਪਠਾਨਕੋਟ ਤੇ ਗੁਰਦਾਸਪੁਰ ਇੱਥੇ ਲਗਭਗ, ਕਿਉਂਕਿ ਬਿੰਦਰਮੀਤ ਪਾੜਾ ਬੇਸਿਕਲੀ ਤਾਂ ਸੁਖਜਿੰਦਰ ਰੰਧਾਵਾ ਕੈਂਪ ਦੇ ਜਿਹੜੇ ਆ ਉਹ ਆਗੂ ਨੇਗੇ।
ਗੁਰਦਾਸਪੁਰ।
ਸੁਖਜਿੰਦਰ ਰੰਧਾਵਾ ਕੈਂਪ ਦੇ ਵਿੱਚ ਉਹਨਾਂ ਦੀ ਕਾਫੀ ਉਹ ਮੇਨ ਆਗੂਆਂ ਚੋਂ ਨੇਗੇ ਸੁਖਜਿੰਦਰ ਰੰਧਾਵਾ, ਤੇ ਰਾਜਾ ਵੜਿੰਗ ਨਾਲ ਵੀ ਉਹਨਾਂ ਦੀ ਸਹਿਚਾਰਾ ਕਿਹਾ ਜਾਂਦਾ ਜੀ, ਸੁਣਨ ਚ ਆਇਆ ਕਿ ਉਹ ਸਹੀ ਹੈ। ਇਸ ਕਰਕੇ ਸੁੱਖੀ ਰੰਧਾਵਾ ਉੱਥੇ ਪਠਾਨਕੋਟ ਦੇ ਵਿੱਚ ਵੀ ਜਿਹੜੇ ਬਣਾਏ ਗਏ ਨੇਗੇ ਆਗੂ, ਉਹ ਵੀ ਇਸੇ ਤਰ੍ਹਾਂ ਨਾਲ ਨੇ। ਉਹ ਅਮਿਤ ਵਿਜ ਨੇ ਜਿਹੜੇ ਸਾਬਕਾ ਵਿਧਾਇਕ ਨੇ ਪਠਾਨਕੋਟ ਤੋਂ, ਉਹਨਾਂ ਦੇ ਨੇੜੇ ਨੇ, ਸੁੱਖੀ ਰੰਧਾਵਾ ਕੈਂਪ ਦੇ ਨੇੜੇ ਨੇ, ਤੇ ਐਂਟੀ ਬਾਜਵਾ ਕੈਂਪ ਦੇ ਉਹ ਬੰਦੇ ਨੇਗੇ ਜਿਹੜੇ ਪਠਾਨਕੋਟ 'ਚ ਬਣਾਏ ਗਏ।
ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਪਰ ਉਹਨਾਂ ਦੀ ਇਸ ਲਿਸਟ ਦੇ ਵਿੱਚ ਕਿਤੇ ਚੱਲਦੀ ਹੋਈ ਨਹੀਂ ਦੇਖੀ ਜਾ ਸਕਦੀ।
ਜਿੰਨੀ ਕੁ ਲਿਸਟ ਦੇਖੀ ਗਈ ਹੈ ਜਾਂ ਜਿੰਨੀ ਕੁ ਸੋਰਸਸ ਤੋਂ ਕਨਫਰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਵੀ ਕੌਣ ਕਿਹਦੇ ਨਾਲ ਖੜਾ ਹੈ, ਕੌਣ ਕਿਹਦੇ ਨਾਲ ਨਹੀਂ ਖੜਾ, ਤਾਂ ਉਹਦੇ ਵਿੱਚ ਨਜ਼ਰ ਆਉਂਦਾ ਕਿ ਪ੍ਰਤਾਪ ਸਿੰਘ ਬਾਜਵਾ ਦੇ ਤਾਂ ਪੱਲੇ ਜ਼ੀਰੋ ਬਟਾ ਸਨਾਟਾ ਹੀ ਪਿਆ ਹੈ। ਉਹਨਾਂ ਦੇ ਬਹੁਤਾ ਕੁਝ ਪੱਲੇ ਨਹੀਂ ਪਿਆ। ਉਹ ਆਪਣੇ ਆਪ ਨੂੰ ਬਤੌਰ ਮੁੱਖ ਮੰਤਰੀ ਵੀ ਪ੍ਰੈਜ਼ੈਂਟ ਕਰਦੇ ਆ, PPC president ਦੀ ਚੋਣ ਲੜਨ ਦੇ ਲਈ ਵੀ, ਯਾਨੀ ਬਣਨ ਦੇ ਲਈ ਵੀ ਤਰਲੋ ਮੱਛੀ ਨੇਗੇ, ਪਰ ਇਸ ਸਿਲਸਿਲੇ ਦੇ ਵਿੱਚ ਉਹਨਾਂ ਦੇ ਕੋਈ ਖਾਸ ਚੀਜ਼ ਪੱਲੇ ਨਹੀਂ ਪਈ। ਹੁਣ ਆਪਾਂ ਗੱਲ ਕਰ ਲਈਏ ਪਟਿਆਲੇ ਦੀ। ਪਟਿਆਲਾ ਦਿਹਾਤੀ ਤੋਂ ਜਿਹੜੇ ਬੀਬਾ ਲਾਏ ਗਏ ਨੇ ਪੰਜਾਬ ਮਹਿਲਾ ਕਾਂਗਰਸ ਦੇ ਪ੍ਰਧਾਨ ਗੁਰਸ਼ਰਨ ਕੌਰ ਰੰਧਾਵਾ, ਉਹਨਾਂ ਨੇ ਜਿਹੜਾ ਟਵੀਟ ਕੀਤਾ, ਜਿਹੜਾ ਉਹਨਾਂ ਨੇ ਸੋਸ਼ਲ ਮੀਡੀਆ ਤੇ ਆਪਣੀ ਖੁਸ਼ੀ ਜ਼ਾਹਰ ਕੀਤੀ, ਧੰਨਵਾਦ ਕੀਤੀ, ਉਹਨਾਂ ਨੇ ਰਾਹੁਲ ਗਾਂਧੀ ਦਾ ਧੰਨਵਾਦ ਕੀਤਾ, ਫਿਰ ਸੁੱਖੀ ਰੰਧਾਵੇ ਦਾ ਕੀਤਾ।
ਗੁਰਸ਼ਰਨ ਕੌਰ ਰੰਧਾਵਾ।
ਯਾਨੀ ਕਿ ਸੁੱਖੀ ਰੰਧਾਵਾ ਕੈਂਪ ਦੇ ਬਹੁਤ ਸਾਰੇ ਬੰਦੇ ਜਿਹੜੇ ਅਕੋਮੋਡੇਟ ਹੋਏ ਨੇ। ਇਸੇ ਤਰ੍ਹਾਂ ਨਾਲ ਹੀ ਗੱਲ ਕਰ ਲੈਂਦੇ ਹਾਂ ਰੂਪਨਗਰ ਦੀ, ਰੋਪੜ ਦੀ। ਰੂਪਨਗਰ ਦੇ ਵਿੱਚ ਕਿਹਾ ਜਾਂਦਾ ਕਿ ਬਰਿੰਦਰ ਢਿੱਲੋਂ, ਦੇਖੋ ਬਰਿੰਦਰ ਢਿੱਲੋਂ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਰਹੇ, ਬੜੇ ਵਿਦਿਆਰਥੀ ਸਿਆਸਤ ਚੋਂ ਆਉਣ ਵਾਲੇ ਆਗੂ ਨੇਗੇ। ਵਿਦਿਆਰਥੀ ਸਿਆਸਤ ਉਹਨਾਂ ਨੇ ਕੀਤੀ, ਯੂਨੀਵਰਸਿਟੀ ਦੇ ਵਿੱਚ ਪ੍ਰਧਾਨ ਵੀ ਰਹੇ, ਉਹਨਾਂ ਦਾ ਚਿਹਰਾ ਮੀਡੀਆ ਵੀ ਜਾਣਦਾ ਉਹਨਾਂ ਨੂੰ। ਮੈਨੂੰ ਲੱਗਦਾ ਕਿ ਮੀਡੀਆ ਦੇ ਅੰਦਰ ਜਾਂ ਆਮ ਕਾਂਗਰਸੀਆਂ ਦੇ ਅੰਦਰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਕਿ ਬਰਿੰਦਰ ਢਿੱਲੋਂ ਕੌਣ ਹੈ।
ਅੱਜ ਕੱਲ੍ਹ ਉਹ ਚਰਨਜੀਤ ਸਿੰਘ ਚੰਨੀ ਤੇ ਪ੍ਰਗਟ ਸਿੰਘ ਦੇ ਕੈਂਪ ਦੇ ਵਿੱਚ ਨੇ।
ਬਿਲਕੁਲ ਉਸ ਕੈਂਪ ਦਾ ਹਿੱਸਾ ਨੇਗੇ ਉਹ। ਜਦੋਂ ਉਹਨਾਂ ਨਾਲ ਗੱਲ ਕਰਕੇ ਦੇਖੋ ਤਾਂ ਉਸ ਚੀਜ਼ ਦੀ ਬੋ ਆਉਂਦੀ ਹੈ, ਹਾਲਾਂਕਿ ਉਹ ਬੋਲ ਕੇ ਨਹੀਂ ਦੱਸਦੇ, ਪਰ ਉਹ ਚੀਜ਼ ਫੜੀ ਜਾਂਦੀ ਹੈ। ਤਾਂ ਬਰਿੰਦਰ ਢਿੱਲੋਂ ਲਈ ਲੋਬਿੰਗ ਚੱਲ ਰਹੀ ਸੀ, ਬਰਿੰਦਰ ਢਿੱਲੋਂ ਲਈ ਲੋਬਿੰਗ ਲਗਾਤਾਰ ਚੱਲ ਰਹੀ ਸੀ ਦੂਜੇ ਕੈਂਪ ਦੇ ਵੱਲੋਂ ਵੀ। ਤੇ ਪਰ ਉੱਥੇ ਕਿਹਾ ਜਾਂਦਾ ਕਿ ਸੁਖਜਿੰਦਰ ਰੰਧਾਵਾ ਜਿਹੜੇ ਅਸ਼ਵਨੀ ਸ਼ਰਮਾ ਲਾਏ ਗਏ ਆ, ਉਹ ਮੈਂ ਦੱਸ ਦੇਵਾਂ ਕਿ ਵਿਜੇਂਦਰ ਸਿੰਗਲਾ ਦੇ ਨਿੱਜੀ ਸਕੱਤਰ ਯਾਨੀ ਕਿ ਪੀਏ ਰਹੇ ਆ। ਜਦੋਂ ਵਿਜੇਂਦਰ ਸਿੰਗਲਾ 2009 ਤੋਂ ਲੈ ਕੇ 2014 ਤੱਕ ਜਿਹੜਾ ਉਹ ਲੋਕ ਸਭਾ ਦੇ ਮੈਂਬਰ ਸੀ ਉਸ ਸਮੇਂ, ਤੇ ਉਹ ਉਹਨਾਂ ਦੀ ਲੋਬਿੰਗ ਜਿਹੜੀ ਕੀਤੀ ਜਾਂ ਉਹਨਾਂ ਦੇ ਲਈ ਜੋ ਚੀਜ਼ਾਂ ਤਿਆਰ ਕੀਤੀਆਂ, ਉਹ ਸੁਖਜਿੰਦਰ ਰੰਧਾਵਾ, ਰਾਣਾ KP Singh speaker Punjab Vidhan Sabha ਸਾਬਕਾ ਸਪੀਕਰ, ਉਹਨਾਂ ਦੇ ਵੱਲੋਂ ਉਹ ਕੈਂਪ ਧੜਾ ਉਹਨਾਂ ਨੂੰ ਬਣਾਉਣ 'ਚ ਕਾਮਯਾਬ ਹੋ ਗਿਆ।
ਰਾਣਾ ਜੀ
ਤੇ ਠਿੱਬੀ ਕਲੀਅਰ ਐਂਡ ਕੱਟ ਬਰਿੰਦਰ ਢਿੱਲੋਂ ਨੂੰ ਵੀ ਲੱਗੀ ਤੇ ਉਹਨਾਂ ਦੇ ਧੜੇ ਦੇ ਚਰਨਜੀਤ ਸਿੰਘ ਚੰਨੀ ਨੂੰ ਵੀ ਲੱਗੀ।
ਤੇ ਚਰਨਜੀਤ।
ਇਹ ਸਥਿਤੀ ਜਿਹੜੀ ਹੈ ਇਸ ਸਾਰੇ ਕੇਸ ਦੇ ਵਿੱਚ ਜੇ ਸਮਝਣਾ ਹੋਵੇ, ਆਪਾਂ 4-5 ਨਾਂ ਲਏ ਨੇ। ਇਸੇ ਤਰ੍ਹਾਂ ਨਾਲ ਹੀ ਹੁਣ ਉਹ ਐ ਤਾਂ ਹੈ ਨਹੀਂਗਾ ਕਿ ਉਹ ਧੜਾ ਖਾਲੀ ਹੈ।
ਹਾਂ,
ਉਸ ਧੜੇ ਦੇ ਵਿੱਚੋਂ ਜਿਹੜਾ ਜਲੰਧਰ ਦਿਹਾਤੀ ਦੇ ਲੱਗੇ ਆ ਲਾੜੀ ਸ਼ੇਰੋਵਾਲੀਆ, ਹਰਦੇਵ ਸਿੰਘ ਲਾੜੀ ਸ਼ੇਰੋਵਾਲੀਆ ਵਿਧਾਇਕ ਵੀ ਨੇ ਸ਼ਾਹਕੋਟ ਤੋਂ, ਉਹ ਰਿਸ਼ਤੇਦਾਰ ਵੀ ਨੇਗੇ ਪ੍ਰਗਟ ਸਿੰਘ ਹੋਰਾਂ ਦੇ ਤੇ ਵੈਸੇ ਵੀ ਇਸ ਕੈਂਪ ਦਾ ਹਿੱਸਾ ਨੇਗੇ, ਤਾਂ ਉਹ ਲੱਗੇ ਆ।
ਹਰਦੀਪ ਸਿੰਘ।
ਇਸੇ ਤਰ੍ਹਾਂ ਨਾਲ ਹੀ ਬਲਦੇਵ ਸਿੰਘ ਧਾਲੀਵਾਲ ਨੇ, ਉਹ ਸਾਂਝੇ ਜੇ ਨੇਗੇ, ਉਹਨਾਂ ਦੀ ਚੰਨੀ ਹੋਰਾਂ ਨਾਲ ਵੀ ਠੀਕ ਹੈ।
ਬਲਵਿੰਦਰ ਸਿੰਘ ਧਾਲੀਵਾਲ।
ਮਾਫ ਕਰਨਾ, ਬਲਵਿੰਦਰ ਸਿੰਘ ਧਾਲੀਵਾਲ ਫਗਵਾੜੇ ਤੋਂ ਵਿਧਾਇਕ ਨੇ, ਉਹ ਕਪੂਰਥਲੇ ਦੇ ਪ੍ਰਧਾਨ ਲੱਗੇ ਨੇ। ਉਹਨਾਂ ਦੀ ਚੰਨੀ ਹੋਰਾਂ ਨਾਲ ਵੀ ਠੀਕ ਹੈ, ਉਹਨਾਂ ਦੀ ਵੜਿੰਗ ਹੋਰਾਂ ਨਾਲ ਵੀ ਠੀਕ ਹੈ। ਕੁਛ ਕੁ ਬੰਦੇ ਇੱਦਾਂ ਨੇ ਕਿ ਜਿਨ੍ਹਾਂ ਦੀ ਸਾਰਿਆਂ ਨਾਲ, ਜਿਵੇਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ ਹੈ ਨਾ, ਹੁਸ਼ਿਆਰਪੁਰ ਕਿਹਾ ਜਾ ਰਿਹਾ ਕਿ ਉਹ ਸੰਗਤ ਸਿੰਘ ਗਿਲਜੀਆ ਪਰਿਵਾਰ ਚੋਂ ਲੱਗੇ ਨੇਗੇ, ਤਾਂ ਉਹਨਾਂ ਦਾ ਵੀ ਇਹੀ ਸਿਸਟਮ ਹੈ ਕਿ ਉਹਨਾਂ ਦੀ ਦਿੱਲੀ ਦੇ ਨਾਲ ਵੀ ਬਹੁਤ ਵਧੀਆ।
ਕਪੂਰਥਲੇ ਦੇ ਵਿੱਚ ਜੋ ਪ੍ਰਧਾਨ ਲਾਏ ਨੇ ਬਲਵਿੰਦਰ ਸਿੰਘ ਧਾਲੀਵਾਲ, ਕੀ ਉਹਨਾਂ ਦੀ ਰਾਣਾ ਗੁਰਜੀਤ ਨਾਲ ਨਹੀਂ ਹੈਗੀ?
ਹਾਂ, ਜੋ ਚਰਚਾ ਕਿ ਉਹ ਰਾਣਾ ਗੁਰਜੀਤ ਨਾਲ ਨਹੀਂ ਹੈ ਤੇ ਉਹਨਾਂ ਦੀ ਉੱਧਰ ਦੂਜੇ ਪਾਸੇ ਵੀ ਖੈਰੇ ਹੋਣਾਂ ਵਾਲੇ ਪਾਸੇ ਵੀ ਕੋਈ ਬਹੁਤੀ ਉਹ ਨਹੀਂ ਉਸ ਤਰ੍ਹਾਂ ਦੀ ਚੀਜ਼ਾਂ ਚੱਲ ਰਹੀਆਂ, ਤਾਂ ਇਹੀ ਚੱਕਰ ਹੈ। ਪਰ ਇਹ ਗੱਲ ਜ਼ਰੂਰ ਹੈ ਕਿ ਉਹਨਾਂ ਦੀ ਚਰਨਜੀਤ ਸਿੰਘ ਚੰਨੀ ਦੇ ਨਾਲ ਠੀਕ ਹੈ, ਜੋ ਖਬਰ ਮਿਲ ਰਹੀ ਹੈ ਕਿ ਚੰਨੀ ਹੋਰਾਂ ਦੇ ਨਾਲ ਠੀਕ ਹੈ, ਵੜਿੰਗ ਹੋਰਾਂ ਨਾਲ ਵੀ ਠੀਕ ਹੈ, ਸੁੱਖੀ ਰੰਧਾਵਾ ਹੋਰਾਂ ਨਾਲ ਵੀ ਠੀਕ ਹੈ, ਉਹਨਾਂ ਦੀ ਉੱਧਰ ਸੈਟਿੰਗ ਹੈ। ਤੇ ਉਹ ਸਾਂਝੇ ਜੇ ਵੈਸੇ ਵੀ ਉਹ ਸਾਂਝੇ ਜਿਹੜੇ ਕਿ ਉਹ ਅਫਸਰਸ਼ਾਹੀ ਦੇ ਬੰਦੇ ਸੀਗੇ, ਅਫਸਰਸ਼ਾਹੀ ਚੋਂ ਆਏ ਸੀ, ਦੋ ਵਾਰ MLA ਬਣ ਗਏ ਉਹ, ਤਾਂ ਉਹਨਾਂ ਦੀ ਸੈਟਿੰਗ ਜਿਹੜੀ ਉੱਧਰ ਵੀ ਹੈ। ਤੇ ਇੱਕ ਇਹ ਹੈ ਕਿ ਦਲਿਤਾਂ ਦੇ ਜ਼ਿਲ੍ਹੇ ਦੇ ਅੰਦਰ, ਦਲਿਤਾਂ ਦਾ ਜ਼ਿਲ੍ਹੇ ਨੇਗੇ ਦੋ, ਉਹਨਾਂ ਦੇ ਵਿੱਚ ਜਲੰਧਰ ਮੇਨ ਜ਼ਿਲ੍ਹਾ, ਉੱਥੇ ਦੋਵੇਂ ਇੱਕ ਜੱਟ ਲੱਗ ਗਿਆ, ਇੱਕ ਹਿੰਦੂ ਭਾਈਚਾਰੇ ਦੀ ਉੱਚ ਜਾਤੀ ਚੋਂ ਲੱਗ ਗਿਆ, ਤਾਂ ਅਕੋਮੋਡੇਟ ਤਾਂ ਕਰਨਾ ਸੀ। ਕਪੂਰਥਲਾ ਫਿਰ ਬਲਦੇਵ ਧਾਲੀਵਾਲ ਇੱਦਾਂ ਤਾਂ ਹੈ ਨਹੀਂ ਗੇ, ਉਹ ਵਿਧਾਇਕ ਵੀ ਨੇ, ਦੂਜੀ ਵਾਰ ਦੇ MLA ਵੀ ਨੇਗੇ, ਤੇ ਉਹਨਾਂ ਦਾ ਜਿਹੜਾ ਸਿਸਟਮ ਸੀਗਾ ਵੀ ਉਹ ਫਿਰ ਉਸ ਪਾਸਿਓਂ ਵੀ ਅਕੋਮੋਡੇਟ ਕੀਤੇ ਗਏ ਨੇ।
ਉਧਰ ਬਠਿੰਡਾ ਰੂਰਲ ਤੇ ਅਰਬਨ ਦੀ ਗੱਲ ਕਰੀਏ ਤਾਂ ਉੱਥੇ ਉਹ ਜਿਹੜੇ ਜ਼ਿਲ੍ਹਾ ਪ੍ਰਧਾਨ ਲਗਾਏ ਗਏ ਨੇ, ਉਹ ਕਿਸ ਧੜੇ ਦੇ ਨੇ?
ਉਹ ਟੋਟਲੀ ਉਹ ਤਾਂ ਜਦੋਂ ਮੈਂ ਸੋਰਸਸ ਨੂੰ ਪੁੱਛਿਆ ਕਿ ਭਈ ਇਹ ਕਿੱਧਰ ਨੇ, ਉਹ ਕਹਿੰਦੇ ਇਹ ਤਾਂ ਰਾਜੇ ਦੇ ਬੰਦੇ ਨੇ, ਯਾਨੀ ਕਿ ਰਾਜੇ ਦੇ ਕੈਂਪ ਦੇ ਬੰਦੇ ਨੇ। ਤਾਂ ਉਹ ਸਪਸ਼ਟ ਕਰਦੇ ਨੇ ਕਿ ਰਾਜਾ ਕੈਂਪ। ਜਦੋਂ ਤੁਸੀਂ ਕਹੋਗੇ, ਮੇਰਾ ਇਹ ਮੰਨਣਾ 60% ਤੱਕ ਰਾਜਾ ਵੜਿੰਗ ਦਾ ਧੜਾ ਜਾਂ ਉਹਦਾ ਕੈਂਪ ਜਿਹੜਾ ਇਸ ਲਿਸਟ ਦੇ ਵਿੱਚ ਹੈਗਾ ਆ।
ਬਾਕੀ ਬਰਨਾਲੇ ਦੇ ਵਿੱਚ ਕਾਲਾ ਢਿੱਲੋਂ ਦਾ ਆਪਣਾ ਆਧਾਰ ਸੀਗਾ, ਉਸ ਤੋਂ ਬਿਨਾਂ ਕੋਈ ਆਪਸ਼ਨ ਵੀ ਨਹੀਂ ਬਚਦੀ ਸੀ।
ਕਈ ਚੀਜ਼ਾਂ ਨੇ, ਕਿਹਾ ਜਾਂਦਾ ਕਿ ਲੱਖੀ ਪੱਖੋਂ ਤੇ ਇੱਕ ਦੋ ਹੋਰ ਬੰਦੇ ਜਿਹੜੇ ਆ ਚਾਰਾਜੋਈ 'ਚ ਸੀ, ਪਰ ਕਾਂਗਰਸ ਹਾਈ ਦੇਖੋ ਜਿਹੜੇ ਕੁਲਦੀਪ ਸਿੰਘ ਕਾਲਾ ਢਿੱਲੋਂ ਵਿਧਾਇਕ ਵੀ ਨੇਗੇ, ਉਹਨਾਂ ਦੀ ਰਾਜਾ ਵੜਿੰਗ ਦੇ ਨਾਲ ਬਹੁਤ ਚੰਗੀ ਆ, ਬਹੁਤ ਅੱਛੀ ਆ, ਉਹਨਾਂ ਦੀ ਬਾਜਵੇ ਹੋਰਾਂ ਨਾਲ ਵੀ ਠੀਕ ਹੈ ਤੇ ਉਹਨਾਂ ਦੀ ਚਰਨਜੀਤ ਸਿੰਘ ਚੰਨੀ ਹੋਰਾਂ ਨਾਲ ਵੀ ਬਹੁਤ ਵਧੀਆ ਬਣਦੀ ਆ। ਪਰ ਉਹ ਕੁੱਲ ਬਟਾ ਜਮ੍ਹਾਂ ਕੱਢਿਆ ਜਾਵੇ ਇਹਦੇ ਚੋਂ ਤਾਂ ਉਹ ਵੜਿੰਗ ਕੈਂਪ 'ਚ ਨੇਗੇ। ਤੇ ਜਿਹੜੇ ਲੋਕ ਦਾਅਵੇਦਾਰੀ ਕਰ ਰਹੇ ਸੀਗੇ ਬਰਨਾਲੇ ਦੇ ਕਈ ਆਗੂ ਜਾਂ ਠਿੱਬੀ ਲਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਕਾਲਾ ਢਿੱਲੋਂ ਨੂੰ, ਤਾਂ ਕਾਂਗਰਸ ਹਾਈਕਮਾਨ ਨੇ ਕਿਹਾ ਜਾਂਦਾ ਕਿ ਇਹ ਫੀਲ ਕੀਤਾ ਕਿ ਜੇ ਕਾਲੇ ਨੂੰ ਨਹੀਂ ਪ੍ਰਧਾਨ ਬਣਾਇਆ ਜਾਂਦਾ ਤਾਂ ਜ਼ਿਲ੍ਹਾ ਚਲਾਉਣਾ ਬਹੁਤ ਔਖਾ ਹੋ ਜਾਊਗਾ। ਇਸ ਜ਼ਿਲ੍ਹੇ 'ਚ ਉਹਨਾਂ ਨੂੰ ਲੱਗਦਾ ਹੈ, ਕਾਂਗਰਸ ਨੂੰ ਲੱਗਦਾ ਕਿ ਸਾਡੇ ਲਈ ਸਥਿਤੀਆਂ ਅਨੁਕੂਲ ਨੇਗੀਆਂ। ਦੇਖੋ, ਉਪ ਚੋਣ ਤਾਂ ਉਹਨਾਂ ਨੇ ਜਿੱਤ ਲਈ ਬਰਨਾਲੇ ਵਾਲੀ, ਉਹਨਾਂ ਨੂੰ ਲੱਗਦਾ ਕਿ ਜਿਹੜੀਆਂ ਦੋ ਸੀਟਾਂ ਹੋਰ ਨੇ ਭਦੌੜ ਤੇ ਮਹਿਲ ਕਲਾਂ, ਵੀ ਅਸੀਂ ਉੱਥੇ ਵੀ ਸਾਡੀਆਂ ਸਥਿਤੀਆਂ ਠੀਕ ਨੇ, ਅਸੀਂ ਕੁਛ ਨਾ ਕੁਛ ਵੱਟ ਸਕਦੇ ਹਾਂ। ਤਾਂ ਇਸੇ ਕਰਕੇ ਕਾਂਗਰਸ ਹਾਈਕਮਾਂਡ ਚਾਹੁੰਦੀ ਹੈ ਕਿ ਜ਼ਿਲ੍ਹਾ ਪ੍ਰਧਾਨ ਤਕੜਾ ਹੋਣਾ ਚਾਹੀਦਾ ਤੇ ਕਾਲਾ ਢਿੱਲੋਂ ਤੋਂ ਬਿਨਾਂ ਕੋਈ ਆਪਸ਼ਨ ਹੈ ਨਹੀਂ ਸੀ।
ਤਾਂ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।